ਬੜਿਆ ਵਾ ਇਹ ਰੋਮਿਕਾ ਨਾ ਦੀ ਕੁੜੀ ਬਰਾਲੀ ਨੂੰ ਵਿਆਹ ਕਰਿਆ ਨਾ ਉਹਨੂੰ ਹੀ ਇੱਕ ਸਾਲ ਹੋ ਗਿਆ ਉਹਦੇ ਵਿਆਹ ਨੂੰ ਕੱਲ ਉਹ ਰੋਮਿਕਾ ਇੱਥੇ ਆਈ ਆਪਣੇ ਕੱਪੜੇ ਲੈ ਗਈ ਐ ਤੇ ਸ਼ਾਮ ਨੂੰ 7 ਵਜੇ ਮੇਰਾ ਭਰਾ ਗਿਆ ਵਾ ਉਹਦੇ ਨਾਲ ਹਥੋ ਭਾਈ ਤੇ ਤੇਜ਼ ਦਰ ਦੇ ਹਥਿਆਰ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ ਵਾ ਕਾਲੀ ਕੀਤੀ ਗਈ ਆ ਕੁੜੀ ਦਾ ਨਾਮ ਰੋਮਿਕਾ ਵਾ ਉਹਨੇ ਲਾ ਮੈਰਜ ਕਰਾਈ ਸੀ ਨਾ ਉਹਦੀ ਕਦੀ ਮਾਂ ਇੱਥੇ ਆਈ ਨਾ ਕਦੀ ਪਿਓ ਆ ਕੋਈ ਵੀ ਨਹੀਂ ਆਇਆ ਕੋਈ ਇਹਨਾਂ ਦੇ ਬਿਵਾਦ ਦੇ ਮੀਆਂ ਵੀ ਬਿਧੀ ਲਈ ਅਈ ਅੱਡ ਬਾਹਰ ਆ ਮੈਂ ਆਪਣਾ ਇਹ ਲਾਗੇ ਦੀਆਂ ਕਾਰਟਾਂ ਕਿਹਦੇ ਨੇ ਦੱਸ ਦੋ ਰੋਮੀ ਦਾ ਇਹ ਹਾਂ ਕਿਹਦਾ ਦੱਸਣਾ ਮੈਂ ਲੱਭ ਲੂਣਾ ਤੇ ਤਜਾਰੀ ਇਹ ਲੱਭ ਲੂਣਾ ਮੇਰੇ ਵੀਰਾ ਨਾਮ ਦੱਸ ਦਿਓ ਕਿਸ ਜਗ੍ਹਾ ਤੇ ਰਹਿਣ ਵਾਲੇ ਸੀ ਤੇ ਤੁਹਾਡੇ ਭਰਾ ਦੀ ਮੌਤ ਕਿਸ ਤਰ੍ਹਾਂ ਦੀ ਤੇ ਕਿਦੋਂ ਹੋਈ ਆ ਮੈਂ ਵੀ ਜੀ ਗੁਰਸੇ ਸਿੰਘਾਂ ਖਾਪੜਖੜੀੋਂ ਬੋ ਰਿਆ ਵਾਂ ਮੇਰੀ ਮੌਦਾ ਹੈ ਭਰਾ ਦੀ ਮੌਦਾ ਕਰ ਜਿਹੜਾ ਵਾ ਬਣਿਆ ਵਾ ਇਹ ਰੋਮਿਕਾ ਨਾ ਦੀ ਕੁੜੀ ਵਿਆਹ ਕਰਿਆ ਲਾਉ ਨੂੰ ਅਸੀਂ ਇੱਕ ਸਾਲ ਹੋ ਗਿਆ ਉਹਦੇ ਵਿਆਹ ਨੂੰ ਕੱਲ ਉਹ ਰੋਮਿਕਾ ਇੱਥੇ ਆਈ ਆਪਣੇ ਕੱਪੜੇ ਲੈ ਗਈ ਤੇ ਸ਼ਾਮ ਨੂੰ 7 ਵਜੇ ਮੇਰਾ ਭਰਾ ਗਿਆ ਵਾ ਉਹਦੇ ਨਾਲ ਹਥੋ پائی ਤੇ ਤੇਜ਼ ਦਰ ਦੇ ਹਥਿਆਰ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ ਵਾ ਉਸ ਤੋਂ ਬਾਅਦ ਸਾਨੂੰ ਫੋਨ ਕੀਤਾ ਗਿਆ ਉਹ ਛੋਟਾ ਭਰਾ ਉਹਦੀ ਡੈੱਡ ਬੋਡੀ ਲੈ ਕੇ ਆਇਆ ਸੀ ਮੰਨੂ ਰੋੜਾ ਦੇ ਹਸਪੀਟਲ ਗਏ ਆ ਉਦੋਂ ਡੈੱਡ ਬੋਡੀ ਉਹਦੀ ਲਿਆਂਦੀ ਗਈ ਆ ਹੁਣ ਡੈੱਡ ਬੋਡੀ ਜਿਹੜੀ ਆ ਸਿਵਲ ਹਸਪੀਟਲ ਪਈ ਆ ਠੀਕ ਹੈ ਜੀ ਉਥੋਂ ਪੋਸਟਮਾਨ ਹੋ ਕੇ ਸਾਡੇ ਕੋਲੇ ਮੈਂ ਅਪੀਲ ਕਰੂੰਗਾ ਇਹੋ ਹੀ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਵੀ ਮੈਨੂੰ ਇਨਸਾਫ ਦਿੱਤਾ ਜਾਵੇ ਯਾਰ ਮੇਰਾ ਕੀ ਕਸੂਰ ਆ ਮੈਂ ਗਰੀਬ ਬੰਦਾ ਵਾ ਮੈਨੂੰ ਇਨਸਾਫ ਦਿੱਤਾ ਜਾਵੇ ਮਾਰਕੁੱਟ ਕਿਸ ਜਗ੍ਹਾ ਤੇ ਕੀਤੀ ਗਈ ਤੇ ਕਿੰਨਾ ਮਾਰਕੁੱਟ ਗੁਰੂ ਕੀ ਵਡਾਲੀ ਕੀਤੀ ਗਈ ਆ ਕੁੜੀ ਦਾ ਰੋਮਿਕਾ ਵਾ ਉਹਨੇ ਲਾ ਮਰਜ ਕਰਾਈ ਸੀ ਨਾ ਉਹਦੀ ਕਦੀ ਮਾਏ ਤੇ ਆਈ ਨਾ ਕਦੀ ਪਿਓ ਆ ਕੋਈ ਵੀ ਨਹੀਂ ਆਇਆ ਬੱਚਾ ਕੋਈ ਹੈਗਾ ਉਹਦੇ ਬੱਚਾ ਕੋਈ ਨਹੀਂ ਹੈਗਾ ਉਹਦਾ ਮਾਮਾ ਅਟਾਰੀ ਦਾ ਰਹਿਣ ਵਾਲਾ ਉਹ ਆਇਆ ਸੀ ਉਹਦੇ ਨਾਲ ਹੀ ਸਾਡਾ ਰਿਸ਼ਤਾ ਸਾਰਾ ਕੁਝ ਹੋਇਆ ਬਾ ਤੇ ਕਿਦੋਂ ਦੀ ਘਟਨਾ ਵੈ ਸਾਰੀ ਘਟਨਾ ਵੀਰ ਜੀ ਕੱਲ ਸ਼ਾਮ ਦੀ ਤੇ ਤੁਹਾਨੂੰ ਕਿਦੋਂ ਪਤਾ ਲੱਗਾ ਕਿ ਉਹ ਜ਼ਖਮੀ ਪਿਆ ਆ ਜ਼ਖਮੀ ਵਲਗੀ ਸਾਨੂੰ ਪਹਿਲਾਂ ਲੱਗਾ ਕਿ 8:30 ਤੇ 8:23 ਤੇ ਉਸ ਤੋਂ ਬਾਅਦ ਸਾਡਾ ਬ੍ਰਦਰ ਗੱਲ ਲੈਣ ਨੂੰ ਉੱਥੇ ਦੇ ਮੌਜੂਦ ਮਾਮਾ ਫੁੱਫੜ ਤੇ ਉਹਦਾ ਬ੍ਰਦਰ ਉਹਦਾ ਮਾ ਦੇ ਪਿਓ ਮੌਜੂਦ ਸੀ ਉੱਥੇ ਤੇ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਅਜੇ ਤੱਕ ਪੁਲਿਸ ਕਾਰਵਾਈ ਆਪਣੀ ਯਾਰੀਆ ਕਹਿੰਦੇ ਕਰਾਂਗੇ ਕੈਮਰੇ ਵੇਖਾਂਗੇ ਇਹ ਕਰਾਂਗੇ ਉਹ ਕਰਾਂਗੇ ਬਾਕੀ ਮੈਨੂੰ ਤੜੀ ਲੱਗਦਾ ਉਹ ਕੁਛ ਕਰੂਗੀ ਮਾਮਾ ਮੁੰਡੇ ਲੜਕੀ ਵਾਲੇ ਗੁਰੂ ਕੀ ਵਿਡਾਲੀ ਦੇ ਰਹਿਣ ਵਾਲੇ ਗੁਰੂ ਕੀ ਵਿਡਾਲੀ ਤੇ ਮਾਮਾ ਦਾ ਅਸਲ ਕੀ ਮਸਲਾ ਹੈ ਇੱਕ ਨੌਜਵਾਨ ਦੀ ਮੌਤ ਹੋਈ ਹੈ ਪਰ ਉਹਨਾਂ ਵੱਲੋਂ ਗੰਬੀਰ ਜਾਨ ਲੜਕੀ ਦੇ ਸਹੁਰੇ ਪਰਵਾਸ ਤੇ ਲਾਈ ਜਾਂਦੇ ਆ ਅੱਜ ਸਵੇਰੇ ਤੜਕੇ ਕੋਈ 2:3-3 ਵਜੇ ਖੱਪਰ ਖੜੀ ਤੋਂ ਕੁਝ ਮੌਦਵਾਰ ਬੰਦੇ ਨੇ ਔਰ ਲੜਕਾ ਮਨਜੀਤ ਸਿੰਘ ਜਿਹਦੀ ਡੈਥ ਹੋਈ ਹੈ ਇਹਦਾ ਬ੍ਰਦਰ ਔਰ ਨਾਲ ਉਹਦੇ ਠੇਕੇਦਾਰ ਜਿੱਥੇ ਉਹ ਕੰਮ ਕਰਦਾ ਸੀ ਉਹ ਸਵੇਰੇ ਆਏ ਸੀ ਤੇ ਇਹਨਾਂ ਨੇ ਦੱਸਿਆ ਵੀ ਇਦਾਂ ਇਦਾਂ ਸਾਡਾ ਲੜਕਾ ਮਨਜੀਤ ਸਿੰਘ ਹੀ ਲਈ ਇਸ ਮਣੀ ਲੇਟ ਕੁਲਵਿੰਦਰ ਸਿੰਘ ਪਾਚੀ ਖਾਪੜਖੇੜੀ ਦਾ ਵਿਆਹ ਜਿਹੜਾ ਵਾ ਉਹ ਰੋਮਾ ਨਾਲ ਹੋਇਆ ਸੀ ਲਵ ਮੈਰਿਜ ਇੱਕ ਸਾਲ ਪਹਿਲੇ ਇਹਨਾਂ ਦਾ ਅਕਸਰ ਝਗੜਾ ਰਹਿੰਦਾ ਸੀ ਤੇ ਕੱਲ ਵੀ ਜਿਹੜੀ ਆ ਉਹ ਮਹੀਨਾ ਪਹਿਲੇ ਉਹ ਲੜ ਕੇ ਗਈ ਸੀ ਔਰ ਕੱਲ ਕੇਦੇ ਕੱਪੜੇ ਲੈਣ ਆਈ ਸੀ ਘਰੇ ਤੇ ਇਹ ਵੀ ਮੁੰਡਾ ਉਹਦੇ ਮਗਰ ਹੀ ਚੱਲ ਗਿਆ ਉਹਨਾਂ ਨੇ ਇਹਨੂੰ ਘਰ ਨਹੀਂ ਵੜਨ ਦਿੱਤਾ ਤੇ ਇਹ ਤਾਈ ਸੱਸ ਦੇ ਘਰ ਜਾ ਕੇ ਬੈਠ ਗਿਆ ਉੱਥੇ ਬੈਠਾ ਉਹ ਵੀ ਲੇਡੀ ਘਰ ਇਕੱਲੀ ਸੀ ਉੱਥੇ ਬੈਠਾ ਇਹਨਾਂ ਕੋ ਪਾਣੀ ਪੂਣੀ ਮਦਦ ਕਰ ਰਿਹਾ ਉਹ ਚੜੀ ਕਲੀ ਲੇਡੀ ਉਹਨੂੰ ਪਾਣੀ ਪੁਣੀ ਦਿੱਤਾ ਉਹਨੇ ਹਾਂਜੀ ਤੇ ਮੁੜ ਕੇ ਇਹਦੀ ਬਾਈਕ ਰੋਮਾ ਨੇ ਆਪਣੇ ਦਿਓਰ ਨੂੰ ਜਾਂ ਮੇਰੇ ਖਿਆਲ ਜੀਠਾ ਕ ਦੇਓਰ ਉਹਨੂੰ ਫੋਨ ਕੀਤਾ ਕਿ ਇਹ ਇਥੇ ਆਣਗੇ ਰੋਲਾ ਪਾਂਡੇ ਨੂੰ ਲੈ ਜਾਓ ਇਹ ਤਿੰਨ ਜਣੇ ਇਹਨੂੰ ਲੈਣ ਗਏ ਨੇ ਉਥੋਂ ਉਹਨੂੰ ਇਹਨਾਂ ਨੇ ਚੁੱਕਿਆ ਵਾ ਸਾਹ ਲੈਂਦਾ ਸੀ ਤੇ ਖਾਪੜ ਕਿਹੜੀ ਲੱਗੇ ਦੋ ਤਿੰਨ ਘੰਟੇ ਬਾਅਦ ਜਦੋਂ ਇਹਦੀ ਦੁਬਾਰਾ ਤਬੀਅਤ ਵਿਗੜੀ ਆ ਤੇ ਇਹਨਾਂ ਨੇ ਇੱਥੇ ਅਰੋੜਾ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਜਿੱਥੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਮ੍ਰਿਤਕ ਹੋ ਜਿਦ ਕੀਤਾ। ਇਹਦੀ ਡੈੱਡ ਬੋਡੀ ਸਿਵਲ ਹਸਪਤਲ ਕੋਲ ਇੱਥੇ ਅਮਰਚਰਪੀਕੇ ਜਮ੍ਹਾਂ ਕਰਵਾਈ ਹੈ। ਔਰ ਪੋਸਟਮਾਰਟਮ ਡਾਕਟਰਾਂ ਦੇ ਜਿਹੜਾ ਵਾ ਪੈਨਲ ਦੇ ਥਲੇ ਕਰਵਾ ਰਹੇ ਆ। ਅਗਰ ਕੱਲ ਨੂੰ ਕੋਈ ਥੋੜ੍ਹ ਸਾਹ ਸਾਹਮਣੇ ਆਂਦੀ ਹੈ ਤੇ ਜਿਨ੍ਹਾਂ ਦੇ ਖਿਲਾਫ ਇਹ ਕਹਿਣਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਔਰ ਇਹਦਾ ਜਿਹੜਾ ਜਾਰੀ ਤੌਰ ਤੇ ਤੇ ਸਰੀਰ ਤੇ ਨਾ ਕੋਈ ਗਲੇ ਤੇ ਨਾ ਕੋਈ ਸਰੀਰ ਤੇ ਹੋਰ ਕੋਈ ਛੱਟਾ ਵਾ ਪਹਿਲੀ ਨਜ਼ਰ ਦੇ ਵਿੱਚ ਨੇਚੁਰਲ ਡੈਥ ਲੱਗਦੀ ਹੈ ਪਰ ਫਿਰ ਵੀ ਜੋ ਡਾਕਟਰ ਦਾ opinion ਆਏਗਾ ਉਸ ਹਸਾਬ ਨਾਲ ਕਾਰਵਾਈ ਕੀਤੀ ਜਾਵੇਗੀ ਠੀਕ ਹੈ ਬਹੁਤ